ਅੱਧੇ ਤਰੇਕਾਂ ਰੌਣਕ ਹੁੰਦੀਆਂ ਵਿਹੜੇ ਦੀ ਹੁੰਦੇ ਨੇ ਸਕੇ ਵੀਰ ਤਾਂ ਸਾਰੀ ਉਮਰ ਦੇ।
ਵੇਟ ਕਰੋ ਭਾਜੀ, ਵੇਟ।
ਨਹੀਂ ਚਲੇਗਾ, ਨਹੀਂ।
ਮੈਂ ਵੇਖੋ।
ਧੀਆਂ ਜੰਮੀਆਂ ਦੀ ਲੋਹੜੀ ਮਨਾਇਆ ਕਰੋ, ਧੀਆਂ ਜੰਮੀਆਂ ਦੇ ਸ਼ਗਨ ਮਨਾ।
ਆਈ ਲੇਖਾਂ
ਉਹ ਵਗਦੀ ਰਾਵੀ ਦੇ ਵਿੱਚ ਸੁੱਟ ਆਈ ਮੇਖਾਂ।
ਗਾਉਂਦੇ ਰਹਿਣ ਮਾਪੇ ਜਿੰਨਾ ਪੁੱਤਾਂ
ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ, ਆਈ ਬਾਬਾ ਨਾਨਕਾ ਨਾ ਜਾਈ ਬਾਬਾ ਨਾਨਕਾ। ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। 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 ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ।
ਅ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਸਾਡੇ ਘਰ ਇੱਕ ਬੇਟੀ ਨੇ ਜਨਮ ਲਿਆ। ਅਸੀਂ ਉਹਦਾ ਨਾਮ ਵੀ ਬੜਾ ਅੱਛਾ ਰੱਖਿਆ, ਅ, ਪੰਜਾਬ ਕੌਰ ਸਮਾਊ, ਹਨਾ। ਤੇ ਮਨ ਦੀ ਮੇਰੀ ਰੀਝ ਸੀਗੀ ਵੀ ਜੇ ਸਾਡੇ ਘਰੇ ਬੱਚਾ ਹੋਵੇ ਤਾਂ ਬੇਟੀ ਹੀ ਹੋਵੇ। ਸੋ ਅੱਜ ਸਾਡੇ ਪੂਰੇ ਪਰਿਵਾਰ ਦਾ, ਮੇਰਾ ਪੂਰਾ ਪਰਿਵਾਰ ਖੜਾ, ਡਾਕਟਰ ਸਾਹਿਬ ਖੜੇ ਨੇ, ਵੱਡੇ ਡਾਕਟਰ ਸਾਹਿਬ ਖੜੇ ਨੇ ਸਾਰਿਆਂ ਦੇ। ਤੇ ਡਾਕਟਰ ਸਾਹਿਬ ਨੇ ਬਹੁਤ ਸੋਹਣਾ ਸਾਨੂੰ ਟ੍ਰੀਟਮੈਂਟ ਦਿੱਤਾ ਸੀ। ਜਦੋਂ ਤੋਂ ਅ, ਅ, ਸਾਡੇ ਬੱਚੇ ਦੀ ਪ੍ਰੋਗਰੈਸ ਹੋਈ ਹੈ ਤੇ ਸਾਰਾ ਟ੍ਰੀਟਮੈਂਟ ਸਾਡਾ ਅ, ਡਾਕਟਰ ਸਿੰਘ ਜੀ ਕੋਲ ਸੀਗਾ ਤੇ ਡਾਕਟਰ ਸਾਹਿਬ ਕੋਲ ਸੀਗਾ। ਤੇ Hospital ਚ ਆ ਕੇ ਸਾਨੂੰ ਲੱਗਦਾ ਨਹੀਂ, ਤੁਸੀਂ ਆਪ ਦੇਖ ਰਹੇ ਹੋ ਵੀ ਅਸੀਂ ਕਿਤੇ Hospital ਚ, ਇੰਝ ਲੱਗਦਾ ਵੀ ਘਰੇ ਬੈਠੇ ਆ। ਬੜਾ ਸੋਹਣਾ ਇਹਨਾਂ ਨੇ ਸਾਨੂੰ ਟ੍ਰੀਟਮੈਂਟ ਦਿੱਤਾ ਸਾਡੇ ਸਾਰੇ ਪਰਿਵਾਰ ਦਾ। ਸੋ ਅੱਜ ਸਾਡੇ ਘਰ ਬੇਟੀ ਆਈ ਹੈ। ਸੱਚੀ ਮੇਰੀ ਮਨ ਦੀ ਤਮੰਨਾ ਸੀ, ਮੈਂ ਸੋਚਦਾ ਸੀ ਜੇ ਬੇਟਾ ਹੋ ਜਾਂਦਾ ਸ਼ਾਇਦ ਮੈਂ ਇੱਕ ਹਫ਼ਤਾ ਮੰਜੇ ਤੋਂ ਨਾ ਉੱਠਦਾ, ਅਫਸੋਸ ਹੋਣਾ ਸੀ ਮੈਨੂੰ, ਕਿਉਂਕਿ ਬੇਟੀ ਦਾ ਸਾਨੂੰ ਇੰਤਜ਼ਾਰ ਸੀ। ਸਾਡੇ ਘਰ 'ਚ ਬਹੁਤ ਕੁੜੀਆਂ ਸੀ, ਉਹ ਵਿਆਹੀਆਂ ਗਈਆਂ, ਘੱਟ ਰਹਿ ਗਈਆਂ ਤੇ ਮਨ ਸਾਡਾ ਬੜਾ ਉਦਾਸ ਹੁੰਦਾ ਸੀ ਵੀ ਸਾਡੇ ਘਰ 'ਚ ਰੌਣਕ ਚਲੀ ਨਾ ਜਾਵੇ। ਅੱਜ ਬੇਟੀ ਸਾਡੀ ਆਈ ਹੈ ਤੇ ਮੈਨੂੰ ਲੱਗਦਾ ਪੱਚੀ ਸਾਲ ਸਾਡੇ ਘਰੇ ਹੁਣ ਹੋਰ ਰੌਣਕ ਰਹਿਣੀ ਆ ਤੇ ਸਾਡੇ ਸਾਰੇ ਪਰਿਵਾਰ 'ਚ ਬਹੁਤ ਖੁਸ਼ੀ ਹੈ। ਸਾਡੇ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਸਵਾਗਤ ਕਰਨਾ, ਬੇਟੀ ਨੇ ਘਰ ਜਾਣਾ। ਤੇ ਦੇਖੋ ਸਾਡਾ ਸਾਰਾ ਪਰਿਵਾਰ।
ਲੋਕਾਂ ਨੂੰ ਕੀ ਸੁਨੇਹਾ ਦੋਗੇ ਜਿਹੜੇ ਲੋਕ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਦੇ ਹੋ?
ਲੋਕ ਨਾ ਨਾ ਨਾ, ਧੀਆਂ ਬਿਲਕੁਲ ਬੋਝ ਨਹੀਂ। ਮੈਂ ਤਾਂ ਸ਼ੁਰੂ ਤੋਂ ਹੀ ਆਪਣੀ ਜ਼ਿੰਦਗੀ ਕੁੜੀਆਂ ਨੂੰ ਸਮਰਪਿਤ ਕੀਤੀ ਹੋਈ ਹੈ। ਅੱਜ ਮੈਨੂੰ ਬਹੁਤ ਵੱਡਾ ਮਾਣ ਮਹਿਸੂਸ ਹੋ ਰਿਹਾ ਵੀ ਮੈਂ ਇੱਕ ਖੁਦ ਬਾਪ ਬਣਿਆ ਇੱਕ ਬੇਟੀ ਦਾ, ਹਨਾ। ਮੇਰੀ ਤਮੰਨਾ ਹੁੰਦੀ ਸੀ ਮੈਂ ਕੁੜੀਆਂ ਨੂੰ ਬਹੁਤ ਅੱਗੇ ਲੈ ਕੇ ਜਾਵਾਂ ਤੇ ਬੇਟੀਆਂ ਨੂੰ ਕੋਈ ਕਲਚਰ ਦੀ ਸੇਵਾ ਕਰੇ, ਬ- ਅ, ਕੁੜੀਆਂ ਫੀਲਡ 'ਚ ਬਹੁਤ ਅੱਗੇ ਆਉਣ, ਪਰ ਅੱਜ ਮੇਰੇ ਘਰ ਖੁਦ ਬੇਟੀ ਹੋਈ ਹੈ ਤੇ ਮੈਂ ਆਪਣੀ ਬੇਟੀ ਨੂੰ ਬਹੁਤ ਵੱਡੇ ਮੁਕਾਮ ਤੇ ਲੈ ਕੇ ਜਾਵਾਂਗਾ। ਅਸੀਂ ਉਹਦਾ ਫਿਊਚਰ ਤੈਅ ਕਰਤਾ, ਅਸੀਂ ਉਹਨੂੰ ਬਣਾਉਣਾ ਕੀ ਹੈ। ਉਹਦਾ ਨਾਮ ਹੀ ਦੇਖੋ ਅਸੀਂ ਪੰਜਾਬ ਕੌਰ ਸਮਾਊ ਰੱਖਿਆ। ਉਹ ਪੰਜਾਬ ਨੂੰ ਰਿਪਰੈਜ਼ੈਂਟ ਕਰੇਗੀ, ਜਿਵੇਂ ਅਸੀਂ ਪੰਜਾਬੀ ਕਲਚਰ ਨੂੰ, ਪੰਜਾਬੀ ਸੱਭਿਆਚਾਰ ਨੂੰ ਬਹੁਤ ਦੂਰ ਤੱਕ ਲੈ ਕੇ ਗਏ ਹਾਂ, ਤਾਂ ਸਾਡੀ ਬੇਟੀ ਦੇ ਲਈ ਅਸੀਂ ਬਹੁਤ ਕੁਛ ਹੁਣੇ ਤੋਂ ਹੀ ਅਸੀਂ ਸਾਡੇ ਸਾਰੇ ਮੇਰੀਆਂ ਵਿਦਿਆਰਥਣਾਂ ਸਾਰੀਆਂ ਉਹ ਜੱਟ ਡਟ ਚੁੱਕੇ ਨੇ ਵੀ ਅਸੀਂ ਬੇਟੀ ਦੀ ਇੰਨਾ ਅੱਛਾ ਪ- ਪਾਲਣ ਪੋਸ਼ਣ ਕਰਕੇ ਅਸੀਂ ਆਉਣ ਵਾਲੇ ਪੰਜਾਬ ਨੂੰ ਮਿਸ ਵਿਸ਼ਵ ਪੰਜਾਬਣ ਤੇ ਗਿੱਧਿਆਂ ਦੀ ਰਾਣੀ ਤੇ ਬੜੀ ਅ, ਕੋਇਲ ਵਰਗੀ ਆਵਾਜ਼ ਵਰਗੀ ਇੱਕ ਬੱਚੀ ਅਸੀਂ ਪੰਜਾਬ ਨੂੰ ਸਮਰਪਿਤ ਕਰਾਂਗੇ। ਅਸੀਂ ਆਪਣੀ ਬੇਟੀ ਤੇ ਦਿਨ ਰਾਤ ਇੱਕ ਕਰਾਂਗੇ। ਸਾਨੂੰ ਬਹੁਤ ਖੁਸ਼ੀ ਹੈ। ਮੈਂ ਸਾਰੇ ਲੋਕਾਂ ਨੂੰ, ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਵੀ ਜਦੋਂ ਧੀਆਂ ਜਨਮ ਲੈਂਦੀਆਂ ਨੇ, ਉਹਦੀ ਖੁਸ਼ੀ ਮਨਾਇਆ ਕਰੋ, ਹੈ ਨਾ? ਤੇ ਮੈਂ ਧੀਆਂ ਦੀ ਬਦੌਲਤ, ਧੀਆਂ ਦੀਆਂ ਦੁਆਵਾਂ ਸਦਕਾ, ਕਿਉਂਕਿ ਲੰਬੇ ਸਮੇਂ ਤੋਂ ਧੀਆਂ ਦਾ ਸਤਿਕਾਰ ਕਰਦੇ ਹਾਂ, ਅੱਜ ਮੈਂ ਇੱਕ ਕੱਚੇ ਕਮਰੇ ਤੋਂ ਮੈਂ ਬਹੁਤ ਵੱਡੇ ਪੱਧਰ ਤੇ ਪਹੁੰਚਿਆ, ਕੁੜੀਆਂ ਦੀਆਂ ਦੁਆਵਾਂ ਨਾਲ ਪਹੁੰਚਿਆ। ਪਾਲ ਸਿੰਘ ਸਮਾਉ ਜੇ ਕੁਛ ਬਣਿਆ ਤਾਂ ਸ਼ਾਇਦ ਧੀਆਂ ਕਰਕੇ ਬਣਿਆ, ਹੈ ਨਾ? ਲੱਖਾਂ ਭੈਣਾਂ ਦਾ ਹੋਣ ਦਾ ਮਾਣ ਮਹਿਸੂਸ ਹੈ ਤੇ ਅੱਜ ਇੱਕ ਬਾਪ ਬਣਨ ਦਾ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਸੋ ਮੈਂ ਤਾਂ ਸਾਰੇ ਮੇਰੇ ਪੰਜਾਬੀਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਾਂ ਧੀਆਂ ਦਾ ਜਿੰਨਾ ਹੋ ਸਕਦਾ, ਕਿਉਂਕਿ ਬੋਲਣ ਨਾਲ ਨਹੀਂ ਕੁਛ ਹੁੰਦਾ। ਅਸੀਂ ਕਿਤਾਬਾਂ ਲਿਖਦੇ, ਕਵਿਤਾਵਾਂ ਲਿਖਦੇ, ਸਟੇਜਾਂ ਤੇ ਬੋਲਦੀਏ, ਘਰ ਤੋਂ ਸ਼ੁਰੂ ਕਰਨਾ ਪੈਂਦਾ। ਮੇਰੀ ਆਦਤ ਰਹੀ ਹੈ, ਮੈਂ ਹਰ ਇੱਕ ਚੀਜ਼ ਆਪਣੇ ਘਰੋਂ ਸ਼ੁਰੂ ਕਰੀ ਹੈ। ਜੇ ਅਸੀਂ ਗਿੱਧਾ ਅਪਣਾਇਆ ਸੀ, ਪਹਿਲਾਂ ਮੇਰੀਆਂ ਭੈਣਾਂ ਨੇ ਗਿੱਧਾ ਪਾਇਆ। ਜੇ ਤੀਆਂ ਦੇ ਮੇਲੇ ਲਾਏ, ਪਹਿਲਾਂ ਪੀਂਘਾਂ ਮੇਰੀਆਂ ਭੈ- ਭੈਣਾਂ ਨੇ ਝੂਟੀਆਂ। ਅੱਜ ਜੇ ਬੇਟੀ ਹੋਈ ਹੈ, ਮੇਰੇ ਘਰੇ ਬੇਟੀ ਹੋਈ ਹੈ, ਅਸੀਂ ਉਹ ਸ਼ਗਨ ਮੁੰਡਿਆਂ ਨਾਲੋਂ ਕਿਤੇ ਹਜ਼ਾਰ ਗੁਣਾ ਵੱਧ ਕੇ ਅਸੀਂ ਆਪਣੇ ਘਰ ਦੇ ਵਿੱਚ ਅ, ਸ਼ਗਨ ਮਨਾਏ ਆ, ਠੀਕ ਹੈ? ਕਿਉਂਕਿ ਜਿਹੜਾ ਪ੍ਰੈਕਟੀਕਲ ਘਰੇ ਕਰ ਦੋਗੇ, ਜਿੰਨਾ ਚਿਰ ਅਸੀਂ ਖੁਦ ਗੁੜ ਨਹੀਂ ਨਾ ਅ, ਖਾਣੋਂ ਹਟਦੇ, ਦੂਜੇ ਨੂੰ ਨਹੀਂ ਰੋਕ ਸਕਦੇ, ਹਨਾ? ਤਾਂ ਇਸ ਕਰਕੇ ਵੀ ਸਾਨੂੰ ਜੋ ਵੀ ਕੰਮ ਕਰਨਾ ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ। ਤੇ ਅਸੀਂ ਅੱਜ ਸਾਡੇ ਘਰੇ ਬੇਟੀ ਅ, ਪੈਦਾ ਹੋਈ ਹੈ। ਮੇਰੇ ਫਾਦਰ ਸਾਹਿਬ ਹੋਰੀ ਖੜੇ ਨੇ, ਮੇਰੇ ਚਾਚਾ ਜੀ ਖੜੇ ਨੇ। ਅ, ਸਾਡੇ ਭੂਆ ਨਹੀਂ ਸੀਗੀ, ਨੌ ਭਰਾ ਨੇ ਮੇਰੇ ਫਾਦਰ ਸਾਹਿਬ ਹੋਰੀ। ਅਸੀਂ ਕੁੜੀ ਨੂੰ ਤਰਸਦੇ ਸੀਗੇ, ਹਨਾ? ਤੇ ਅਸੀਂ ਮੇਰੇ ਪਾਪਾ ਚਾਚਾ ਜੀ ਹੋਰਾਂ ਨੇ ਆਪਣੀ ਕਜ਼ਨ ਸਿਸਟਰ ਦੇ ਨਾਲ ਹੀ ਵਰਤਦੇ ਰਹੇ ਨੇ। ਪਰ ਹੁਣ ਸਾਡੇ ਘਰ 'ਚ ਵੱਡੀ ਗਿਣਤੀ ਹੈ ਕੁੜੀਆਂ ਦੀ। ਪਹਿਲਾਂ ਮੇਰੇ ਚਾਚੇ ਤਾਏ ਦੀਆਂ ਸਾਰੀਆਂ ਕੁੱਲ ਮਿਲਾ ਕੇ ਸਾਡੇ ਸਤਾਹਠ ਕੁੜੀਆਂ ਸੀ, ਬਹੁਤੀਆਂ ਵਿਆਹੀਆਂ ਗਈਆਂ, ਮੈਨੂੰ ਲੱਗਦਾ ਪੰਜ ਸੱਤ ਕੁ ਕੁੜੀਆਂ ਸਾਡੇ ਰਹਿ ਗਈਆਂ ਸੀ। ਟੈਨਸ਼ਨ ਬੜੀ ਹੁੰਦੀ ਸੀ ਵੀ ਜੇ ਵਿਆਹੀਆਂ ਗਈਆਂ ਅਸੀਂ ਕੀ ਕਰਾਂਗੇ। ਪਰ ਹੁਣ ਸਾਡੇ ਘਰੇ ਕੁੜੀਆਂ ਦੀ ਆਮਦ ਦੁਬਾਰਾ ਸ਼ੁਰੂ ਹੋ ਗਈ ਤੇ ਸਾਡੇ ਘਰ ਤੋਂ ਸ਼ੁਰੂਆਤ ਹੋਈ ਹੈ ਤੇ ਸਾਨੂੰ ਬਹੁਤ ਖੁਸ਼ੀ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ, ਸਾਨੂੰ ਕੁੜੀਆਂ ਜਿੰਨੀਆਂ ਹੋ ਸਕੇ ਵੱਧ ਤੋਂ ਵੱਧ ਸਾਨੂੰ ਦਿਓ, ਕਿਉਂਕਿ ਅਸੀਂ ਕੁੜੀਆਂ ਦੀ ਕਦਰ ਕਰਨੀ ਜਾਣਦੇ ਹਾਂ, ਅਸੀਂ ਕੁੜੀਆਂ ਦਾ ਸਤਿਕਾਰ ਕਰਨਾ ਜਾਣਦੇ ਹਾਂ। ਸਾਨੂੰ ਮੁੰਡਿਆਂ ਅ, ਨਾਲ ਕੋਈ ਮਤਲਬ ਨਹੀਂ, ਇਹ ਗੰਦੀ ਸੋਚ ਹੈਗੀ। ਇਸ ਤੱਕ ਕਹਿੰਦਾ ਮੈਂ ਕਹਿੰਦਾ ਜੇ ਮੇਰੇ ਬੱਚੇ ਹੋਣ ਤਾਂ ਮੇਰੇ ਬੇਟੀਆਂ ਹੀ ਹੋਣ, ਮੈਨੂੰ ਬੇਟੇ ਦੀ ਜ਼ਰੂਰਤ ਨਹੀਂ, ਹਨਾ? ਅਸੀਂ ਉਹਨਾਂ ਨੂੰ।